ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 688 ਦੇ ਵਿੱਚ। ਤੇ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਏ ਨਾਰਮਲ ਰੇਂਜ ਦੇ ਵਿੱਚ, ਤਾਂ ਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਹੁਣ ਸੀਜ਼ਨ ਆਫ ਹੋ ਰਿਹਾ, ਜੋ ਕਿ ਸਿੰਗਲ ਸਿੰਗਲ ਪੀਸ ਨੇ। ਦੇਖੋ, ਜ਼ਿਆਦਾ ਪੀਸ ਹੈ ਨਹੀਂ, ਹੈ ਨਾ, ਸਿੰਗਲ ਪੀਸ ਨੇ। ਤੇ ਜਿਹੜੀ ਭੈਣ ਨੂੰ ਮੇਰੇ ਨੂੰ ਇਹ ਸੂਟ ਪਸੰਦ ਹੋਇਆ, ਜਲਦੀ ਜਲਦੀ ਆਪਣਾ ਜਿਹੜਾ ਆਰਡਰ ਬੁੱਕ ਕਰਕੇ ਆਪਣੇ ਤੋਂ ਮੰਗਵਾ ਸਕਦੇ। ਬਹੁਤ ਹੀ ਕਮ ਪ੍ਰਾਈਸ ਦੇ ਵਿੱਚ ਆਪਾਂ ਇਹ ਅੱਜ ਲਾਸਟ ਜੀ ਸੇਲ ਲਗਾਈ ਹੈ, ਕਿਉਂਕਿ ਹੁਣ ਜਿਹੜੇ party wear suit hand work ਹੋਣ ਲੱਗ ਗਏ ਨੇ, ਇਸ ਲਈ ਇਹ ਸੂਟ ਜਿਹੜੇ ਆਪਣੇ ਕੋਲ ਮਸ਼ੀਨ ਵਰਕ ਦੇ ਪਏ ਨੇ, ਅੱਜ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਵਿੱਚ ਦੇ ਦਾਂਗੇ। ਸਭ ਤੋਂ ਪਹਿਲਾ ਸੂਟ ਦੇਖੋ, ਇਹ ਤੁਸੀਂ ਦੇਖ ਹੀ ਲਿਆ। ਤੇ ਇਹ ਅੱਜ ਸਾਰੀ ਰੇਂਜ ਜਿਹੜੀ ਟੋਟਲ ਆਪਾਂ ਦੇਖੋ 650 ਦੇ ਵਿੱਚ ਕੋਈ ਵੀ ਸੂਟ ਤੁਸੀਂ ਆਪਣਾ ਬੁੱਕ ਕਰ ਲਿਓ। ਤੇ ਲਓ ਜੀ, ਕਿਸੇ ਵੀ ਸੂਟ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਤੋਂ ਕੋਈ ਵੀ ਸੂਟ ਜਿਹੜਾ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਆ ਜਿਹੜੇ ਉਹ ਅਲੱਗ ਤੋਂ ਜ਼ਰੂਰ ਰਹਿਣਗੇ, ਤੇ ਪਰ ਸੂਟ ਆ ਜਿਹੜਾ ਤੁਹਾਨੂੰ ਆਪਾਂ ਅੱਜ ਕੋਈ ਵੀ ਸੂਟ ਤੁਸੀਂ ਇਹਨਾਂ ਦੇ ਵਿੱਚੋਂ, ਕਈਆਂ ਦੇ ਨਾਲ ਦੁਪੱਟੇ ਹੈਗੇ ਤੇ ਕਈਆਂ ਦੇ ਨਾਲ ਨਹੀਂ। ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੈਵੀ ਵਰਕ ਆ ਸਾਰੇ ਸੂਟਾਂ ਦੇ ਉੱਪਰ ਕੀਤਾ ਹੋਇਆ। ਤੇ ਲਓ ਜੀ, 650 ਚ ਦੇਖ ਕੇ ਤਾਂ ਆਪਾਂ ਕੁਝ ਵੀ ਨਹੀਂ ਆਉਂਦਾ, ਹਨਾ, ਤੇ ਇੰਨੇ ਦਾ ਤਾਂ ਸਟਾਫ ਹੀ ਇਹਨਾਂ ਦੇ ਨੀਚੇ ਲੱਗਿਆ ਹੋਇਆ। ਤੇ ਲਓ ਜੀ, ਇਹ ਸਾਰੇ ਸੂਟ ਆ ਜਿਹੜੇ ਆਪਾਂ 650 ਦੇ ਵਿੱਚ ਅੱਜ ਇੱਕ ਇੱਕ ਰੇਟ ਦੀ ਜਿਹੜੀ ਸੇਲ ਲਗਾਈ ਹੈ, ਤੁਸੀਂ ਕੋਈ ਵੀ ਸੂਟ ਜਿਹੜਾ ਆਪਣੇ ਤੋਂ ਬੁੱਕ ਕਰਕੇ ਮੰਗਵਾ ਸਕਦੇ ਹੋ। ਤੇ ਲਓ ਜੀ, ਹੁਣ ਅੱਗੇ ਆ ਗਿਆ ਜਿਹੜਾ ਪੇਂਟ ਵਰਕ ਦਾ ਸੂਟ, ਬਹੁਤ ਹੀ ਪਿਆਰਾ ਜਿਹਾ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਆ। ਦੇਖੋ, ਨਾਲ ਇਹਦੇ ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ ਦਾ ਪੇਂਟ ਕੀਤਾ ਹੋਇਆ ਦੁਪੱਟਾ। ਲਓ ਜੀ, ਬਹੁਤ ਹੀ ਪਿਆਰਾ ਦੁਪੱਟਾ ਹਾਫ ਚਨੂਨ ਦਾ। ਤੇ ਲਓ ਜੀ, ਬਹੁਤ ਹੀ ਸੋਹਣਾ ਸੂਟ ਆ। ਅੱਗੇ ਜਿਹੜਾ ਸੀਜ਼ਨ ਆ ਰਿਹਾ, ਉਹਦੇ ਲਈ ਸਟਾਫ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ ਸਟਾਫ ਹੈ। ਲਓ ਜੀ, ਜਿਹੜਾ ਵੀ ਸੂਟ ਪਸੰਦ ਹੋਇਆ, ਆਪਣੀ ਮਨਪਸੰਦ ਸੂਟ ਦਾ ਸਕਰੀਨਸ਼ਾਟ ਲੈ ਕੇ ਜਿਹੜੇ ਆਪਣੇ ਤੋਂ ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਤੇ ਲਓ ਜੀ, ਆਪਣੇ ਦਿੱਤੇ ਹੋਏ ਨੰਬਰਾਂ ਤੇ ਜਿਹੜਾ ਤੁਸੀਂ ਆਪਾਂ ਨੂੰ ਕਾਲ ਕਰਕੇ ਵੀ ਜਿਹੜਾ ਕਿਸੇ ਸੂਟ ਬਾਰੇ ਪੁੱਛ ਸਕਦੇ ਹੋ, ਠੀਕ ਆ ਜੀ। ਤੇ ਲਓ ਜੀ, ਆਪਾਂ ਜਲਦੀ ਜਲਦੀ ਸੂਟ ਵਿਖਾਵਾਂਗੇ। ਇੱਕ ਅੱਧਾ ਸੂਟ ਜਿਹੜਾ ਚੋਂ ਡਿਫੈਕਟ ਹੋਊਗਾ, ਉਹ ਤੁਹਾਨੂੰ ਆਪਾਂ ਦੱਸ ਦਾਂਗੇ। ਲਓ, ਜਿਵੇਂ ਕਿ ਇਹ ਸੂਟ ਦੇਖੋ, ਬਹੁਤ ਪਿਆਰਾ ਹੈਂਡ ਵਰਕ ਦਾ ਸੂਟ ਸੀ। ਇਹਦੇ ਦੇ ਉੱਪਰ ਦੇਖੋ ਥੋੜਾ ਜਿਹਾ ਇਹ ਦਾਗ ਜਿਹਾ ਲੱਗਿਆ ਹੋਇਆ ਹੈ ਨਾ, ਤੇ ਇਹ ਸੂਟ ਆਪਾਂ ਤੁਹਾਨੂੰ ਦੱਸ ਕੇ ਦੇਵਾਂਗੇ। ਤੇ ਲਓ ਜੀ, ਬਾਕੀ ਸੂਟ ਆ ਜਿਹੜਾ ਬਹੁਤ ਪਿਆਰਾ, ਕਿਉਂਕਿ ਇਹ ਜਦੋਂ ਕਲੀਨ ਹੋਊਗਾ ਇਹ ਸੂਟ ਜਿਹੜਾ ਸਾਫ਼ ਹੋ ਜਾਣਾ, ਤੇ ਬਾਕੀ ਸੂਟ ਸਾਰਾ ਫਰੈਸ਼ ਹੈ। ਲਓ ਜੀ, ਇਸ ਲਈ ਆਪਾਂ ਅੱਜ ਇੱਕ ਬਹੁਤ ਕਮ ਪ੍ਰਾਈਜ਼ ਵਿੱਚ ਇਹ ਸੂਟ ਦੇ ਰਹੇ ਹਾਂ। ਲਓ ਜੀ, ਬਸ ਸਿਰਫ ਇਹ ਵਾਲਾ ਦਾਗ ਜਿਹਾ ਥੋੜਾ ਜਿਹਾ, ਜਦੋਂ ਇਹਨੂੰ ਤੁਸੀਂ ਵਾਸ਼ ਕਰੋਗੇ ਇਹ ਲਹਿ ਜਾਣਾ।
ਲਓ ਜੀ, ਇਹ ਦੋ ਸੂਟ ਨੇ, ਇੱਕ ਇਹ ਵਾਲਾ ਫਿਰੋਜ਼ੀ ਕਲਰ ਦਾ ਤੇ ਇੱਕ ਹੈਗਾ ਇਹ ਗੁਲਾਬੀ ਕਲਰ ਦਾ, ਜਿਹਨੂੰ ਆਪਾਂ ਪਿੰਕ ਜਿਹੀ ਸ਼ੇਡ ਕਹਿ ਦਿੰਦੇ ਹਾਂ। ਤੇ ਲਓ ਜੀ, ਇਹ ਸੂਟ ਜਿਹੜਾ ਠੀਕ ਹੈ, ਇਹਦੇ ਤੇ ਕੋਈ ਵੀ ਜਿਹੜਾ ਦਾਗ ਨਹੀਂ ਹੈਗਾ, ਇਹ ਸੂਟ ਕਲੀਨ ਹੈ। ਬਸ ਉਹੀ ਸੂਟ ਆਪਣਾ ਥੋੜ੍ਹਾ ਜਿਹਾ ਖਰਾਬ ਸੀ, ਉਹ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਲਓ ਜੀ, ਬਹੁਤ ਹੀ ਪਿਆਰਾ ਬਾਜੂ ਵਰਕ, ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਤੇ ਜਿਹੜੀ ਰੇਂਜ ਹੈ ਇਹਨਾਂ ਦੀ ਇੱਥੇ ਆਪਾਂ 650 ਦੇ ਵਿੱਚ ਕੋਈ ਵੀ ਸੂਟ ਤੁਸੀਂ ਆਪਣੇ ਘਰ ਬੈਠੇ ਆਪਣੇ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਸਟਾਫ ਆ ਜਿਹੜਾ ਸਾਰੇ ਸੂਟਾਂ ਥੱਲੇ ਬਹੁਤ ਹੀ ਵਧੀਆ ਸਟਾਫ ਆ ਜਿਹੜਾ ਲੱਗਿਆ ਹੋਇਆ। ਹਰ ਇੱਕ ਸਟਾਫ ਆ, ਜਦੋਂ ਸੂਟ ਤੁਹਾਡੇ ਤੱਕ ਘਰ ਤੱਕ ਪਹੁੰਚਣਗੇ, ਤੁਹਾਨੂੰ ਆਪਣੇ ਆਪ ਆਈਡੀਆ ਹੋ ਜਾਊਗਾ, ਕਿਉਂਕਿ ਇੰਨੇ ਕਮ ਪ੍ਰਾਈਸ ਦੇ ਵਿੱਚ ਦੇਖੋ 500, 550 ਦਾ ਤਾਂ ਸਟਾਫ ਹੀ ਜੇ ਆਪਾਂ ਪਲੇਨ ਲੈਣ ਜਾਂਦੇ ਹਾਂ ਤਾਂ ਆਉਂਦਾ। ਤੇ ਲਓ ਜੀ, ਆਪਣੇ ਕੋਲ ਸਿੰਗਲ ਸਿੰਗਲ ਪੀਸ, ਇਸ ਲਈ ਲਾਸਟ ਜੀ ਆਫਰ ਆਪਾਂ ਵਿੱਚ ਤੁਹਾਨੂੰ ਇਹ ਸੂਟ ਦੇ ਦਾਂਗੇ। ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਆਪਣਾ ਸੂਟ ਮੰਗਵਾ ਸਕਦੇ ਹੋ ਮੇਰੀਆਂ ਭੈਣਾਂ, ਕਿਉਂਕਿ ਵਾਰ-ਵਾਰ ਇਹੀ ਕਈਆਂ ਭੈਣਾਂ ਦੇ ਕਮੈਂਟ ਹੁੰਦੇ ਆ ਵੀ ਥੋੜ੍ਹੇ ਜਿਹੇ ਕਮ ਪ੍ਰਾਈਸ ਦੇ ਵਿੱਚ ਸੂਟ ਆ ਜਿਹੜੇ ਕੱਢਿਆ ਕਰੋ। ਤੇ ਲਓ ਜੀ, ਇੱਕ ਆਪਾਂ ਉਸ ਦਿਨ ਲੈ ਕੇ ਆਏ ਸੀ ਜਿਹੜੇ ਸੂਟ ਤੁਹਾਡੇ ਲਈ 1250 ਦੀ ਰੇਂਜ ਵਿੱਚ, ਉਹ ਸੂਟ ਆ ਜਿਹੜੇ ਆਪਣੇ ਦੇਖੋ ਬਹੁਤ ਜਲਦੀ ਸਟਾਕ ਆਊਟ ਹੋ ਗਏ ਸੀਗੇ। ਤੇ ਉਹ ਵੀ ਆਪਣੇ ਕੋਲੇ 20 ਚੋਂ 25 ਸੂਟ ਸੀਗੇ, ਤੇ ਇਹ ਤਾਂ ਆਪਣੇ ਕੋਲ ਸੂਟ ਸਾਰੇ ਦੇਖੋ 10-12 ਸੂਟ ਨੇ ਬਸ, ਸਿੰਗਲ ਸਿੰਗਲ ਪੀਸ ਨੇ। ਲਓ ਜੀ, ਸਾਰਿਆਂ ਦਾ ਜਿਹੜਾ ਬਾਜੂ ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ। ਲਓ ਜੀ, ਜਿਵੇਂ ਕਿ ਅੱਗੇ ਹੁਣ ਵਿਆਹ ਸ਼ਾਦੀਆਂ ਲਈ ਦੇਣ ਲੈਣ ਵਿੱਚ, ਦੇਣ ਲਈ ਸੂਟ, ਆਪਣੇ ਸਮਾਉਣ ਲਈ ਸੂਟ ਆ ਜਿਹੜੇ ਇੱਕ ਨੰਬਰ ਸੂਟ ਨੇ। ਲਓ ਜੀ, ਬਲੈਕ ਕਲਰ ਬਹੁਤ ਹੀ ਪਿਆਰਾ ਤੇ ਬਹੁਤ ਹੈਵੀ ਜਿਹੜਾ ਵਰਕ ਹੋਇਆ ਹੋਇਆ। ਉਹ ਦੋਨੇ ਇਹਦੇ ਬਾਜੂ ਕੱਢੇ ਹੋਏ ਨੇ, ਨਾਲ ਹੀ ਆਪਾਂ ਗਲੇ ਦਾ ਵਰਕ ਤੇ ਘੇਰਾ ਵਰਕ ਦੇਖੋ, ਬਹੁਤ ਪਿਆਰਾ ਸੂਟ। ਲਓ ਜੀ, ਰੇਂਜ ਇੱਥੇ ਹੈਗੀ ਆ 650 ਰੁਪਈਆ, ਠੀਕ ਹੈ ਜੀ। ਲਓ ਜੀ, ਬਹੁਤ ਨੀਚੇ ਜਿਹੜਾ ਸਟਾਫ ਹੈ, ਇਹਦੇ ਥੱਲੇ ਨੀਚੇ 750 ਵਾਲਾ ਸਟਾਫ ਹੈ ਜਿਹੜਾ ਲਗਾਇਆ ਗਿਆ। ਲਓ ਜੀ, ਚੈੱਕ ਕਰੋ ਇੱਕ ਹੋਰ ਬਹੁਤ ਹੀ ਪਿਆਰਾ ਲਵੈਂਡਰ ਸ਼ੇਡ ਦਾ ਸੂਟ। ਲਓ ਜੀ, ਇਸ ਤਰ੍ਹਾਂ ਦੇਖੋ, ਇਹ ਸਾਰਾ ਸੂਟ ਹੈਂਡ ਵਰਕ ਹੈ ਤੇ ਥ੍ਰੈਡ ਦੇ ਨਾਲ ਉੱਤੇ ਜਿਹੜਾ ਇਹਦੇ ਕੰਮ ਕੀਤਾ ਗਿਆ। ਲਓ ਜੀ, ਇਹ ਸੂਟ ਵੀ ਆਪਾਂ ਤੁਹਾਨੂੰ 650 ਵਿੱਚ ਅੱਜ ਦੇ ਦੇਣਾ। ਜਿਹੜੀ ਮੇਰੀ ਭੈਣ ਦਾ ਪਹਿਲਾਂ ਸਕਰੀਨਸ਼ਾਟ ਆ ਜਾਊਗਾ, ਇਹ ਸੂਟ ਉਸ ਭੈਣ ਕੋਲ ਹੀ ਪਹੁੰਚ ਜਾਣਾ, ਠੀਕ ਹੈ ਜੀ। ਸਿੰਗਲ ਪੀਸ ਨੇ, ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ। ਫਿਰ ਤੁਸੀਂ ਕਈ ਵਾਰੀ ਮੈਸੇਜ ਕਰਦੇ ਹੋ ਵੀ ਕਲਰ ਦਿਖਾ ਦਿਓ, ਕਲਰ ਕੋਈ ਨਹੀਂ ਹੈ, ਸਿੰਗਲ ਪੀਸ ਹੈ ਜੀ। ਜੋ ਤੁਹਾਨੂੰ ਪਸੰਦ ਆਉਂਦਾ, ਨਾਲ ਦੀ ਨਾਲ ਆਪਣਾ ਸੂਟ ਜਿਹੜਾ ਬੁੱਕ ਕਰ ਲਿਓ। ਪੇਮੈਂਟ ਜਿਹੜੀ ਨਾਲ ਦੀ ਨਾਲ ਤੁਸੀਂ ਜਿਵੇਂ ਪਾਓਗੇ, ਸੂਟ ਤੁਹਾਡਾ ਬੁੱਕ ਹੋ ਜਾਊਗਾ।
ਤੇ ਜੇ ਤੁਸੀਂ ਦੋ ਸੂਟ ਆਰਡਰ ਕਰੋਗੇ ਤੇ ਸ਼ਿਪਿੰਗ ਤੁਹਾਡੀ ਆਪਾਂ ਫ੍ਰੀ ਕਰ ਦਾਂਗੇ। ਇੱਕ ਆਫਰ ਆਪਾਂ ਤੁਹਾਨੂੰ ਹੋਰ ਦੇ ਦਾਂਗੇ, ਜਿਹੜੀ ਮੇਰੀ ਭੈਣ ਦੋ ਸੂਟ ਕੋਈ ਵੀ ਆਪਣੇ ਤੋਂ ਬਾਏ ਕਰੂਗੀ, ਉਹਨਾਂ ਨੂੰ ਸ਼ਿਪਿੰਗ ਚਾਰਜ ਆ ਜਿਹੜੇ ਨਹੀਂ ਲੱਗਣਗੇ, ਠੀਕ ਹੈ ਜੀ। ਭਾਰੀ ਡਿਸਕਾਊਂਟ ਤੇ ਅੱਜ ਆਪਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਜਿਹੜੇ ਲੈ ਕੇ ਆਏ ਆ। ਤੇ ਲਓ ਜੀ, ਸੂਟ ਆ ਜਿਹੜੇ ਦੇਖੋ, ਤੁਸੀਂ ਦੇਖ ਸਕਦੇ ਹੋ, ਕਈ ਫਰੰਟ ਵਾਲੇ ਸੂਟ ਆ ਜਿਹੜੇ ਦੇਖੋ ਪ੍ਰੋਪਰ ਕੱਢੇ ਹੋਏ ਨੇ ਸਾਰੇ ਸੂਟ ਦੇਖੋ। ਇਹਨਾਂ ਦੀ ਲੈਂਥ ਆ ਜਿਹੜੀ ਇੱਥੇ ਕੋਈ ਵੀ ਲੇਡੀ ਆਪਣਾ ਅੰਦਾਜ਼ੇ ਤੋਂ ਸੂਟ ਆ ਜਿਹੜਾ ਬਣਾ ਸਕਦੀ, ਕਿਉਂਕਿ ਲੈਂਥ ਇਹਨਾਂ ਦੀ ਪ੍ਰੋਪਰ 42 43 ਇੰਚ ਜਿਹੜੀ ਵਰਕ ਹੋਇਆ ਵੇ ਤੇ ਲੈਂਥ ਦਾ ਕੋਈ ਇਸ਼ੂ ਨਹੀਂ ਰਹੂਗਾ, ਠੀਕ ਹੈ ਜੀ। ਕਲਰ ਆ ਸਾਰਾ ਇੱਕ ਤੋਂ ਇੱਕ ਸੋਹਣੇ ਕਲਰ ਨੇ, ਦੇਖੋ ਡਿਫਰੈਂਟ ਜਿਹੇ ਕਲਰ ਨੇ ਸਾਰੇ, ਸਿੰਗਲ ਸਿੰਗਲ ਪੀਸ ਨੇ। ਤੇ ਲਓ ਜੀ, ਮਸ਼ੀਨ ਵਰਕ ਦਾ ਤੁਸੀਂ ਕੰਮ ਚੈੱਕ ਕਰੋ, ਬਹੁਤ ਹੀ ਬਰੀਕ ਵਰਕ ਆ ਜਿਹੜਾ ਹੋਇਆ ਪਿਆ। ਤੇ ਇੱਥੇ ਆਪਾਂ ਬਾਜੂ ਦੇਖਦੇ ਸੀ, ਬਾਜੂ ਵਰਕ ਤਾਂ ਹੈ ਨੇ, ਪਰ ਆਪਾਂ ਨੂੰ ਇੱਥੇ ਚਲੋ ਜੀ ਵਰਕ ਜ਼ਰੂਰ ਆ ਜਿਹੜੇ ਆਪਣੇ ਇੱਥੇ ਬਾਜੂ ਹੋਏ ਹੋਏ ਨੇ। ਬਾਕੀ ਬਹੁਤ ਪਿਆਰੇ ਸਟੱਫ ਦੇ ਉੱਪਰ ਜਿਹੜਾ ਇਹ ਸੂਟ ਵਰਕ ਹੋਇਆ। ਲਓ ਜੀ, ਇੱਕ ਸੂਟ ਹੋਰ। ਸਾਰੇ ਸੂਟ ਤਕਰੀਬਨ ਇੱਥੇ ਆਪਾਂ ਫਰੰਟ ਵਾਲੇ ਲੈ ਕੇ ਆਏ, ਕਿਉਂਕਿ ਨਿੱਕੀ ਬੂਟੀ ਦੇ ਫਰੰਟ ਨੂੰ ਬਹੁਤ ਜ਼ਿਆਦਾ ਮੇਰੀਆਂ ਭੈਣਾਂ ਪਸੰਦ ਕਰਦੀਆਂ ਨੇ। ਲਓ ਜੀ, ਇਹਦਾ ਵਰਕ ਚੈੱਕ ਕਰੋ, ਬਹੁਤ ਹੀ ਬਰੀਕ ਵਰਕ ਹੈ ਜਿਹੜਾ ਆਪਣੇ ਇਸ ਸੂਟ ਤੇ ਹੋਇਆ ਵਾ। ਤੇ ਬਾਕੀ ਇਹਦਾ ਲਾਈਟ ਪਿੰਕ ਜਿਹਾ ਕਲਰ ਹੈ। ਤੇ ਲਓ ਜੀ, ਜਲਦੀ ਜਲਦੀ ਆਪਣੇ ਮਨਪਸੰਦ ਸੂਟ ਆ ਜਿਹੜੇ ਤੁਸੀਂ ਬੁੱਕ ਕਰਕੇ ਆਪਣੇ ਘਰ ਤੱਕ ਆਪਾਂ ਤੋਂ ਮੰਗਵਾ ਸਕਦੇ ਹੋ। ਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਹੀ ਲੱਗਦੇ ਘੰਟੀ ਬਟਨ ਜਰੂਰ ਪ੍ਰੈਸ ਕਰਿਆ ਕਰੋ, ਕਿਉਂਕਿ ਜੋ ਵੀ ਆਪਾਂ ਵੀਡੀਓ ਤੁਹਾਡੇ ਤੱਕ ਲੈ ਕੇ ਆਉਣੇ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕੇ। ਲਓ ਜੀ, ਚੈੱਕ ਕਰੋ ਇੱਕ ਹੋਰ ਬਹੁਤ ਹੀ ਪਿਆਰਾ ਜਿਹਾ ਕਲਰ ਦਾ ਸੂਟ। ਇਹ ਵੀ ਪੂਰੀ ਫਰੰਟ ਤੇ ਘੇਰੇ ਨਾਲ ਇਸ ਤਰ੍ਹਾਂ ਤਿਆਰ ਹੋਇਆ। ਇਹਦੇ ਨਾਲ ਦੁਪੱਟਾ ਜਿਹੜਾ ਹਾਫ ਸ਼ਿਫੋਨ ਦਾ ਹੋਊਗਾ। ਰੇਂਜ ਆ ਜਿਹੜੀ ਇੱਥੇ ਆਪਾਂ 650 ਦੇ ਵਿੱਚ ਸੂਟ ਤੁਹਾਨੂੰ ਘਰ ਤੱਕ ਤੁਹਾਡਾ ਜਿਹੜਾ ਡਿਲੀਵਰ ਕਰ ਦਾਂਗੇ, ਠੀਕ ਹੈ ਜੀ। ਦੋ ਸੂਟਾਂ ਤੇ ਸ਼ਿਪਿੰਗ ਫ੍ਰੀ ਰਹੂਗੀ। ਤੇ ਲਓ ਜੀ, ਆਪਣੀ ਇੰਸਟਾਗ੍ਰਾਮ ਆਈਡੀ ਹਰਮਨ ਬੁਟੀਕਸ, ਉੱਥੇ ਜਾ ਕੇ ਵੀ ਜ਼ਰੂਰ ਆਪਣੀ ਆਈਡੀ ਨੂੰ ਫੋਲੋ ਕਰ ਲਿਆ ਕਰੋ। ਉੱਥੇ ਜਿਹੜੀ ਆਪਣੀ ਡੇਲੀ ਅਪਲੋਡ ਨਵੀਆਂ ਨਵੀਆਂ ਵੀਡੀਓ ਵਰਕ ਦੀਆਂ ਆਪਣੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਲਓ ਜੀ, ਹਰ ਥੱਲੇ ਜਿਹੜਾ ਸਟੱਫ ਆ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ। ਤੇ ਲਓ ਜੀ, ਆਪਣੀ ਵੀਡੀਓ ਦਾ ਲਾਸਟ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਆਰੀ ਵਰਕ ਦਾ ਸੂਟ, ਬਹੁਤ ਹੈਵੀ ਘੇਰਾ ਤੇ ਪੂਰੀ ਫਰੰਟ ਦੇ ਉੱਪਰ ਇਸ ਤਰ੍ਹਾਂ ਦਾ ਦੇਖੋ ਫਲਾਵਰ ਦੇ ਕੇ ਇਹਨੂੰ ਰੈਡੀ ਕੀਤਾ।
ਤੇ ਲਓ ਜੀ, ਇਹ ਸੂਟ ਸਾਰੇ ਕੋਸਟਲੀ ਸੂਟ ਸੀਗੇ ਜਿਹੜੇ ਅੱਜ ਆਪਾਂ ਤੁਹਾਨੂੰ ਇੱਕ ਰੇਂਜ ਦੇ ਵਿੱਚ ਸਾਰੇ ਪ੍ਰੋਵਾਈਡ ਕਰ ਦਾਂਗੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣਾ ਮਨਪਸੰਦ ਸੂਟ ਆ ਜਿਹੜਾ ਆਪਣੇ ਤੋਂ ਆਰਡਰ ਕਰਕੇ ਮੰਗਵਾ ਸਕਦੇ ਹੋ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਬਹੁਤ ਹੀ ਸੋਹਣੀ ਜੀ ਵੀਡੀਓ ਇੱਕ ਕਮ ਪ੍ਰਾਈਜ਼ ਲਈ, ਜੋ ਮੇਰੀਆਂ ਭੈਣਾਂ ਬਾਰ-ਬਾਰ ਕਹਿੰਦੀਆਂ ਸੀ ਵੀ ਘੱਟ ਰੇਂਜ ਵਿੱਚ ਜਿਹੜੇ ਸੂਟਾਂ ਦੀ ਵੀਡੀਓ ਲੈ ਕੇ ਆਓ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਆਪਣੀ ਵੀਡੀਓ ਵਧੀਆ ਲੱਗੀ, ਅੱਗੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰ ਦਿਓ। ਤੇ ਚਲੋ ਜੀ, ਮਿਲਦੇ ਹਾਂ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਕੋਈ ਹੋਰ ਕੰਮ ਕਾਰ ਲੈ ਕੇ, ਕਿਉਂਕਿ ਹੁਣ ਸੂਟ ਆ ਜਿਹੜੇ ਹੈਂਡ ਵਰਕ ਦੇ ਬਣਨੇ ਸ਼ੁਰੂ ਹੋ ਗਏ ਨੇ ਤੇ ਉਹਨਾਂ ਦੀਆਂ ਵੀਡੀਓ ਬਹੁਤ ਜਲਦ ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.